Election ਤੋਂ ਪਹਿਲਾਂ ਬਟਾਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਜਾਅਲੀ ਕਰੰਸੀ ਤੀਹ ਲੱਖ ਰੁਪਇਆ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦਾ ਸਰਗਨਾ ਜੇਲ੍ਹ ਦੇ ਵਿੱਚੋਂ ਬੈਠ ਕੇ ਤੇ ਇਹ ਆਪਰੇਟ ਕਰ ਰਿਹਾ ਸੀ। ਇੱਕ ਪਤੀ ਪਤਨੀ ਨੂੰ ਨਾਕੇਬੰਦੀ ਦੇ ਦੌਰਾਨ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਨੇ ਬਟਾਲਾ ਦੇ ਐਸਐਸਪੀ ਅਸ਼ਵਨੀ ਕੁਠਾਲ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਇਹ ਸਰ ਪੂਰਾ ਮਾਮਲਾ ਹੈ ਕੀ ਸੀ?
ਹਾਂਜੀ, ਇਹਦੇ ਵਿੱਚ ਦੋ ਅ, ਇੱਕ ਪਤੀ ਪਤਨੀ ਨੂੰ ਬਟਾਲਾ ਪੁਲਿਸ ਵੱਲੋਂ ਕੱਲ੍ਹ ਗ੍ਰਿਫਤਾਰ ਕੀਤੀ ਗਈ ਹੈਗੀ ਨਾਕੇਬੰਦੀ ਦੌਰਾਨ, ਤਾਂ ਸੁਖਬੀਰ ਸਿੰਘ ਔਰ ਗੁਰਿੰਦਰ ਕੌਰ, ਔਰ ਇਹਦਾ ਇੱਕ ਸਾਥੀ ਹੈ ਜੀ, ਉਹ ਅ, ਜੇਲ੍ਹ 'ਚ ਹੈਗਾ ਗੁਰਦੀਪ ਸਿੰਘ। ਤੋ ਇਹ ਤਿੰਨਾਂ ਨੇ ਮਿਲ ਕੇ ਅ, ਆਪਣੇ ਹੀ ਘਰ ਦੇ ਵਿੱਚ ਕਰੰਸੀ ਪ੍ਰਿੰਟ ਕਰਦੇ ਸੀ ਔਰ ਇਹਨਾਂ ਨੂੰ ਫਿਰ ਪਬਲਿਕ ਦੇ ਵਿੱਚ ਅ, ਵੇਚਦੇ ਸੀਗੇ, ਔਰ ਪਬਲਿਕ ਨੂੰ ਪਤਾ ਨਹੀਂ ਚੱਲਦਾ ਹੈ ਕਿ ਇਹ ਮਤਲਬ ਆਮ, ਬਹੁਤ ਹੀ ਆਮ ਜੋ ਲੋਕੀ ਹੁੰਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜੋ ਪੰਜ ਸੌ ਹਜ਼ਾਰ ਰੁਪਏ ਦੇ ਵਿੱਚ ਜੋ ਆਪਣਾ ਇਹ ਜ਼ਿੰਦਗੀ ਗੁਜ਼ਾਰਤੇ ਹੈ, ਤੋ ਫਿਰ ਉਹਨਾਂ ਦੇ ਨੁਕਸਾਨ ਹੁੰਦੀ ਸੀਗੀ ਇਹਦੇ ਵਿੱਚ। ਤੋ ਕੱਲ੍ਹ ਜੋ ਆਪਣੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਤਰੀਕੇ ਦਾ ਇੱਥੇ ਮੂਵਮੈਂਟ ਹੋ ਸਕਦੀ ਹੈਗੀ, ਔਰ ਉਸ ਇਨਫੋਰਮੇਸ਼ਨ ਦੇ ਬੇਸਿਸ 'ਤੇ ਅਸੀਂ ਅ, ਇਹਨਾਂ ਨੂੰ ਗ੍ਰਿਫਤਾਰ ਕੀਤੀ ਔਰ ਤੀਹ ਲੱਖ ਰੁਪਏ ਔਰ ਨਾਲ ਹੀ ਜੋ ਸਮਾਨ ਹੈਗੇ ਇਹਨਾਂ ਦਾ, ਉਹ ਸਾਰੇ ਰਿਕਵਰ ਹੋ ਗਏ ਜੀ। ਜੀ।
ਜੇ ਗੱਲ ਕੀਤੀ ਜਾਵੇ ਹੁਣ ਤੱਕ ਮਾਰਕੀਟ ਦੇ ਵਿੱਚ ਕਿੰਨੀ ਕਰੰਸੀ ਜਿਹੜੀ ਹੈ ਚੱਲ ਚੁੱਕੀ ਹੈ?
ਇਹਦੇ ਵਿੱਚ ਇਹਨਾਂ ਦੇ ਹੁਣ ਹਣ ਜੋ ਸਾਡੀ ਅ, ਹਾਲੇ ਤੱਕ ਦੀ ਜੋ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਕਿ ਪੈਂਤੀ ਲੱਖ ਦਾ ਜੋ ਹੈ ਇਹਨਾਂ ਨੇ ਪ੍ਰਿੰਟ ਕੀਤਾ ਸੀਗਾ। ਪੰਜ ਲੱਖ ਇਹਨਾਂ ਨੇ ਆਲਰੇਡੀ ਦੇ ਦਿੱਤੀ ਹੈ ਤਕਰੀਬਨ ਛੇ ਸੱਤ ਮਹੀਨੇ ਪਹਿਲੇ, ਔਰ ਹੁਣ ਤੀਹ ਲੱਖ ਜੋ ਹੈ ਉਹ ਹੁਣ ਰਿਕਵਰ ਹੋ ਗਏ ਜੀ। ਜੀ।
ਹਾਲੇ ਜਿਨ੍ਹਾਂ ਲੋਕਾਂ ਨੂੰ ਕਰੰਸੀ ਦਿੱਤੀ ਗਈ ਹੈ, ਉਹਨਾਂ ਬਾਰੇ ਕੁਛ ਹਾਲੇ ਜਾਣਕਾਰੀ ਹਾਸਲ ਹੋਈ?
ਨਹੀਂ ਜੀ, ਹਾਲੇ ਤੱਕ ਉਹਦੇ ਵਿੱਚ ਨਹੀਂ ਹੈ। ਹਾਲੇ ਉਹ ਤੀਜਾ ਜੋ ਮੁਲਜ਼ਮ ਹੈ, ਉਹਨਾਂ ਨੂੰ ਆਪਾਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆ ਰਹੇ ਨੇ। ਉਹਨਾਂ ਵੱਲੋਂ ਅ, ਅੱਗੇ ਦੀ ਸਾਨੂੰ ਖੁਲਾਸੇ ਹੋ ਸਕਦੇ ਨੇ ਕਿ ਉਹਨੇ ਅੱਗੇ ਕਿਹਨਾਂ ਨੂੰ ਦਿੱਤੀ ਹੈਗੀ ਹੈ ਔਰ ਕਾਹਦੇ ਵਾਸਤੇ ਦਿੱਤੇ ਨੇ।
ਇਹ ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਕਿੱਥੇ ਪ੍ਰਿੰਟ ਕਰਦੇ ਨੇ?
ਇਹ ਤਰਸੀਕੇ ਥਾਣੇ ਦਾ ਰਹਿਣੇ ਵਾਲੇ ਹੈ ਜੀ, ਅ, ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ, ਔਰ ਅ, ਦੋ ਇਹ ਦੋਵੇਂ ਉੱਥੋਂ ਦੀ ਆਪਣੇ ਘਰ ਦੇ ਵਿੱਚ ਹੀ ਇਹ ਬਣਾਉਂਦੇ ਸੀਗੇ ਜੀ। ਜੀ।
ਤੇ ਪੁਲਿਸ ਨੇ ਕਿਸ ਤਰੀਕੇ ਨਾਲ ਪਤਾ ਲੱਗਾ ਕਿ ਇਹ ਬੰਦੇ ਜਿਹੜੀ ਆ ਕਰੰਸੀ ਲੈ ਕੇ ਆ ਰਹੇ ਆ?
ਇਹ ਐਜ਼ I said ਜੀ, ਇਹ ਆਪਣੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ, ਉਸ 'ਤੇ ਬੇਸਡ ਔਨ that information ਅਸੀਂ ਕੀਤੇ ਹੈ ਜੀ। Thank you.
ਤੇ ਇਹ ਹੁਣ ਇੱਕ ਅਹ, ਨੋਟ ਲੈ ਕੇ ਕਿੱਥੇ ਜਾ ਰਹੇ?
ਪੁੱਛਗਿੱਛ ਦੇ ਵਿੱਚੋਂ ਆਹੀ ਆਈ ਹੈ ਜੀ, ਇਹਨਾਂ ਨੇ ਹਿਮਾਚਲ ਵੱਲ ਜਾਣਾ ਸੀ, ਲੇਕਿਨ ਉਸ ਤੋਂ ਪਹਿਲੇ ਹੀ ਸਾਡਾ ਜੋ ਸਦਰ ਥਾਣਾ ਹੈ, ਵਹਾਂ ਪੇ ਸੈਦ ਮੁਬਾਰਕ ਪਿੰਡ ਦੇ ਵਿੱਚ ਨਾਕਾ ਲਾ ਕੇ ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਹੈ।
ਕੀ ਇਲੈਕਸ਼ਨ ਵਿੱਚ ਵੀ ਵਰਤੀ ਜਾ ਸਕਦੀ ਕਰੰਸੀ?
ਅ, ਉਹਨਾਂ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ ਜੀ, ਕਿਉਂਕਿ ਹਾਲੇ ਤੱਕ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਤੋਂ ਇਹ ਚੀਜ਼ ਆਈ ਨਹੀਂ ਹੈ ਕਿ ਇਹਨਾਂ ਨੇ ਕਿ- ਮਤਲਬ ਕਿਹਨੂੰ ਦੇਣਾ ਸੀ ਔਰ ਉਹਨੇ ਕਾਹਦੇ ਵਾਸਤੇ ਯੂਜ਼ ਕਰਨਾ ਸੀਗਾ, ਲੇਕਿਨ ਬਿਲਕੁਲ ਹੋ ਸਕਦਾ ਸੀ, ਇਹਨੂੰ ਕੋਈ ਆਪਾਂ ਡਿਨਾਈ ਨਹੀਂ ਕਰ ਸਕਦੇ।
ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਵੀ ਜਿਹੜੀ ਇਹਦੇ ਬਾਕੀ ਹਿਡਨ?
ਹਾਂਜੀ, ਬਿਲਕੁਲ ਹੋ ਸਕਦੇ ਹੈ ਜੀ, ਬਿਲਕੁਲ ਹੋ ਸਕਦੇ ਆ। ਅਸੀਂ ਇਹਦੇ ਵਿੱਚ ਤਾਰ ਜੋ ਹੈਗੇ ਆਪਾਂ ਚੈੱਕ ਕਰ ਰਹੇ ਨੇ, ਕੌਣ ਕੌਣ ਕਿਤੇ ਕਿਤੇ ਕਿਵੇਂ ਜੁੜਿਆ ਹੋਇਆ, ਉਹ ਅਸੀਂ ਕਰ ਰਹੇ ਹਾਂ ਜੀ, ਵੈਰੀਫਾਈ ਕਰ ਰਹੇ। Thank you.
ਇਹ ਸਨ ਬਟਾਲਾ ਦੇ ਐਸਐਸਪੀ ਅਸ਼ਵਨੀ ਕਟਿਆਲ ਜੀ, ਜਿਨ੍ਹਾਂ ਨੇ ਆਪ ਨੂੰ ਦੱਸਿਆ ਕਿ ਹੋਰ ਵੀ ਅਹਿਮ ਖੁਲਾਸੇ ਹੋ ਸਕਦੇ ਨੇ ਜਿਹੜੇ ਕਿ ਇਹਨਾਂ ਦੇ ਨਾਲ ਕਿਹੜੇ ਕਿਹੜੇ ਤਾਰ ਜੁੜੇ ਹੋਏ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।